THE PUNJAB TALKS channel ਦੇ ਸਾਰੇ ਦਰਸ਼ਕਾਂ ਨੂੰ ਸਭ ਤੋਂ ਪਹਿਲਾਂ ਮੇਰੇ ਵੱਲੋਂ ਬੜੇ ਅਦਬ ਨਾਲ ਸਤਿ ਸ੍ਰੀ ਅਕਾਲ, ਆਦਾਬ ਤੇ ਨਮਸਕਾਰ। ਅਕਸਰ ਆਪਾਂ ਗੁਰਮਤਿ ਸੰਗੀਤ ਬਾਰੇ ਗੱਲ ਕਰਦੇ ਰਹਿੰਦੇ ਹਾਂ ਤੁਹਾਡੇ ਨਾਲ ਵੱਖ-ਵੱਖ ਐਪੀਸੋਡ ਦੇ ਰਾਹੀਂ। ਅੱਜ ਗੁਰਮਤਿ ਸੰਗੀਤ ਦੇ ਦੋ ਅਨਮੋਲ ਰਤਨਾਂ ਦੀ, ਹੀਰਿਆਂ ਦੀ, ਨਾਯਾਬ ਸ਼ਖਸੀਅਤਾਂ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਜਿਨ੍ਹਾਂ ਦੀ ਗੁਰਮਤਿ ਸੰਗੀਤ ਪ੍ਰਤੀ ਬਹੁਤ ਮਹਾਨ ਦੇਣ ਹੈ, ਸੁਨਹਿਰੀ ਅੱਖਰਾਂ ਵਿੱਚ ਲਿਖਣ ਯੋਗ ਹੈ ਉਹ ਦੇਣ, ਕੰਟਰੀਬਿਊਸ਼ਨ। ਉਹਨਾਂ ਵਿੱਚੋਂ ਇੱਕ ਸ਼ਖਸੀਅਤ ਸਾਡੇ ਦਰਮਿਆਨ ਨਹੀਂ, ਦੂਜੀ ਸ਼ਖਸੀਅਤ ਹਾਲੇ ਚੜ੍ਹਦੀ ਕਲਾ ਵਿੱਚ ਵਿਚਰ ਕੇ ਗੁਰਮਤਿ ਸੰਗੀਤ ਦੇ ਖੇਤਰ ਵਿੱਚ ਸੇਵਾਵਾਂ ਨਿਭਾ ਰਹੀ ਹੈ। ਤੋ ਪਹਿਲਾਂ ਇਹਨਾਂ ਦੇ ਨਾਂ ਤੁਹਾਨੂੰ ਦੱਸਦੇ ਹਾਂ। ਗੁਰਮਤਿ ਸੰਗੀਤ ਦੇ ਦੋ ਅਨਮੋਲ ਹੀਰੇ ਜਿਹੜੇ ਨੇ, ਪਹਿਲਾਂ ਤਾਂ ਗੱਲ ਕਰਾਂਗੇ ਬਹੁਤ ਵੱਡੀ ਸ਼ਖਸੀਅਤ ਸੱਚਖੰਡ ਵਾਸੀ ਬੀਬੀ ਜਸਬੀਰ ਕੌਰ ਖਾਲਸਾ ਲੁਧਿਆਣੇ ਵਾਲੇ, ਜਿਹੜੇ 2011 ਵਿੱਚ ਸਾਨੂੰ ਸਦੀਵੀ ਵਿਛੋੜਾ ਦੇ ਗਏ। ਮੇਰਾ ਜ਼ਾਤੀ ਤੌਰ 'ਤੇ ਉਹਨਾਂ ਨਾਲ ਬਹੁਤ ਪਿਆਰ ਰਿਹਾ ਭਰਾਵਾਂ ਵਾਲਾ, ਉਹ ਮੈਂ ਦੱਸਾਂਗਾ ਅੱਗੇ ਚੱਲ ਕੇ। ਅਤੇ ਦੂਸਰੇ ਮੇਰੇ ਬਹੁਤ ਬਰਖੁਰਦਾਰ ਅਤੇ ਅਜ਼ੀਜ਼, ਬੜੇ ਮਿੱਠ ਬੋਲੜੇ ਅਤੇ ਬੀਬੀ ਜੀ ਦੇ ਸਾਥੀ, ਬੀਬੀ ਜਸਬੀਰ ਕੌਰ ਜੀ ਦੇ ਹੀ ਪੱਕੇ ਸਾਥੀ, ਉਹਨਾਂ ਦੇ ਬਰਖੁਰਦਾਰ, ਉਹਨਾਂ ਦੇ ਲਾਡਲਿਆਂ ਵਰਗੇ ਵੀ ਅਤੇ ਜਿਨ੍ਹਾਂ ਤੋਂ ਉਹਨਾਂ ਨੂੰ ਬਹੁਤ ਪਿਆਰ ਮਿਲਿਆ, ਚੜ੍ਹਦੀ ਉਮਰੇ ਹੀ ਉਹਨਾਂ ਦੇ ਨਾਲ ਉਹ ਜੁੜ ਗਏ ਅਤੇ ਉਹਨਾਂ ਨੇ ਬਹੁਤ ਸੇਵਾ ਲਈ, ਇਸੇ ਕਰਕੇ ਉਹ ਸੇਵਾ ਹੁਣ ਨਿਭਾ ਰਹੇ ਆ। ਮੇਰੀ ਮੁਰਾਦ ਹੈ sardar ਜਸਬੀਰ ਸਿੰਘ ਜਵੱਦੀ ਕਲਾਂ, ਜਿਹੜੇ ਇਸ ਵੇਲੇ punjabi ਯੂਨੀਵਰਸਿਟੀ ਪਟਿਆਲਾ ਦੇ ਗੁਰਮਤਿ ਸੰਗੀਤ ਵਿਭਾਗ ਵਿੱਚ ਇੱਕ ਅਹੁਦੇ 'ਤੇ ਕੰਮ ਕਰ ਰਹੇ ਨੇ। ਔਰ ਡਾਕਟਰ ਗੁਰਨਾਮ ਸਿੰਘ ਜਿਹੜੇ ਮਹਾਰਥੀ ਨੇ, ਉਹਨਾਂ ਨੇ ਇਸ ਹੀਰੇ ਨੂੰ ਪਛਾਣਿਆ ਸੀ ਅਤੇ ਉਹਨਾਂ ਨੇ ਫਿਰ ਉਹਨਾਂ ਦੀਆਂ ਸੇਵਾਵਾਂ ਉੱਥੇ ਲੈਣ ਦਾ ਫੈਸਲਾ ਕੀਤਾ। ਉਹ ਇਸ ਵੇਲੇ punjabi ਯੂਨੀਵਰਸਿਟੀ ਪਟਿਆਲਾ ਵਿੱਚ ਨੇ। ਹੁਣ ਸਭ ਤੋਂ ਪਹਿਲਾਂ ਗੱਲ ਕਰਾਂ ਮੈਂ ਬੀਬੀ ਜਸਬੀਰ ਕੌਰ ਜੀ ਦੀ। ਬੀਬੀ ਜਸਬੀਰ ਕੌਰ ਜੀ ਦਾ ਜਨਮ 5 ਜੁਲਾਈ 1947 ਨੂੰ ਪਿਤਾ sardar ਮਹਿੰਦਰ ਸਿੰਘ ਅਤੇ ਮਾਤਾ ਨਰਿੰਦਰ ਕੌਰ ਜੀ ਦੀ ਕੁੱਖੋਂ ਹੋਇਆ। ਮੁੱਢਲੀ ਪੜ੍ਹਾਈ, ਸਕੂਲੀ ਪੜ੍ਹਾਈ ਪੜ੍ਹਨ ਵਿੱਚ ਬੜੇ ਤੇਜ਼ ਤਰਾਰ ਸਨ, ਹੁਸ਼ਿਆਰ ਸਨ। ਮੁੱਢਲੀ ਪੜ੍ਹਾਈ ਸਕੂਲ ਦੀ ਪੂਰੀ ਕਰਨ ਤੋਂ ਬਾਅਦ ਉਚੇਰੀ ਵਿੱਦਿਆ ਘਰਦਿਆਂ ਨੇ ਦਿਵਾਉਣ ਦਾ ਫੈਸਲਾ ਕੀਤਾ ਅਤੇ ਕਾਲਜ ਵਿੱਚ ਦਾਖਲ ਕਰਵਾ ਦਿੱਤਾ। ਉਹਨਾਂ ਨੇ ਫਿਰ ਜਿਹੜੀ ਗ੍ਰੈਜੂਏਸ਼ਨ ਸੀ ਉਹ BSc medical ਨਾਲ ਕੀਤੀ। ਉਸ ਤੋਂ ਬਾਅਦ ਫਿਰ ਉਹਨਾਂ ਨੇ MA ਕੀਤੀ, ਪੋਸਟ ਗ੍ਰੈਜੂਏਸ਼ਨ। ਉਹਨਾਂ ਦਾ ਵਿਸ਼ਾ ਸੀ, ਸਬਜੈਕਟ ਸੀ ਜਿਹੜਾ, ਮਜ਼ਮੂਨ ਸੀ, ਉਹ ਸੀ ਧਰਮ ਅਧਿਐਨ, ਯਾਨੀ ਥਿਓਲੋਜੀ ਜਿਹਨੂੰ ਅੰਗਰੇਜ਼ੀ ਕਹਿੰਦੇ ਆ, ਧਾਰਮਿਕ ਖੇਤਰ ਦੇ ਵਿੱਚ ਉਹਨਾਂ ਨੇ ਗੁਰਮਤਿ ਦੇ ਉੱਤੇ ਜਿਹੜੀ ਸੀ ਉਹ ਆਪਣੀ ਡਿਗਰੀ ਪੋਸਟ ਗ੍ਰੈਜੂਏਸ਼ਨ ਦੀ ਕੀਤੀ ਅਤੇ ਇਸ ਤਰ੍ਹਾਂ ਉਚੇਰੀ ਤਾਲੀਮ ਯਾਫਤਾ ਰੌਸ਼ਨ ਦਿਮਾਗ ਹੋ ਕੇ ਫਿਰ ਉਹਨਾਂ ਨੇ ਧਾਰਮਿਕ ਖੇਤਰ ਵਿੱਚ, ਸਮਾਜਿਕ ਖੇਤਰ ਵਿੱਚ, ਲੋਕਾਂ ਨੂੰ ਚੰਗੇ ਰਾਹੇ ਪਾਉਣ ਵਾਲੇ ਖੇਤਰ ਵਿੱਚ ਨਵੀਆਂ ਪੈੜਾਂ ਪਾਉਣ ਦਾ ਫੈਸਲਾ ਕੀਤਾ। ਅਤੇ ਪਹਿਲਾ ਕਦਮ, ਜਦੋਂ ਕਹਿੰਦੇ ਨਾ ਪਹਿਲਾ ਕਦਮ ਤਾਂ ਆਪ ਹੀ ਚੁੱਕਣਾ ਪੈਂਦਾ, ਫਿਰ ਮੰਜ਼ਿਲ ਵੱਲ, ਚਾਹੇ ਮੰਜ਼ਿਲ ਕਿੱਡੀ ਲੰਮੀ ਹੋਵੇ, ਉਹਨਾਂ ਨੇ ਬੜੀਆਂ ਲੰਮੀਆਂ ਵਾਟਾਂ ਤੈਅ ਕੀਤੀਆਂ, ਪਰ ਸਫ਼ਰ ਹਮੇਸ਼ਾ ਪਹਿਲੇ ਕਦਮ ਨਾਲ ਹੀ ਸ਼ੁਰੂ ਹੁੰਦਾ। ਪਹਿਲਾ ਕਦਮ ਜਦੋਂ ਤੁਸੀਂ ਚੁੱਕਦੇ ਹੋ ਤਾਂ ਮੰਜ਼ਿਲ ਤੁਹਾਡੇ ਫਿਰ ਲਾਗੇ ਆਉਣੀ ਸ਼ੁਰੂ ਹੋ ਜਾਂਦੀ ਹੈ। ਇਸ ਤਰ੍ਹਾਂ ਬੀਬੀ ਜੀ ਨੇ ਫਿਰ ਤਾਲੀਮ ਲੈਣ ਤੋਂ ਬਾਅਦ, ਕਿਉਂਕਿ ਮਾਹੌਲ ਘਰ ਦਾ ਧਾਰਮਿਕ ਸੀ, ਗੁਰੂ ਘਰ ਨਾਲ ਜੁੜਿਆ ਹੋਇਆ, ਵਰੋਸਾਇਆ ਹੋਇਆ ਗੁਰੂ ਤੋਂ ਪਰਿਵਾਰ ਸੀ, ਇਸ ਕਰਕੇ ਧਰਮ ਵੱਲ ਤਾਂ ਉਹ ਪਹਿਲਾਂ ਤੋਂ ਸਿੱਖੀ ਉਹਨਾਂ ਦੇ ਘਰ ਘਰ ਵਿੱਚ ਸੀ ਅਤੇ ਉਹਨਾਂ ਨੇ ਅੰਮ੍ਰਿਤਪਾਨ ਕੀਤਾ ਆਪਣੀ ਜਵਾਨੀ ਵਿੱਚ ਹੀ ਅਤੇ ਧਰਮ ਕਾਰਜਾਂ ਵਿੱਚ ਉਹਨਾਂ ਨੇ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ। ਉਹਨਾਂ ਦਾ ਮੇਲ ਮੇਰੇ ਨਾਲ ਵੀ, ਅਤੇ ਮੈਂ ਆਪਣੇ ਆਪ ਨੂੰ ਵਿੱਚ ਰੱਖ ਕੇ ਗੱਲ ਕਰਾਂਗਾ ਕਿਉਂਕਿ ਮੈਂ ਹਰ ਘਟਨਾ ਦਾ ਚਸ਼ਮਦੀਦ ਗਵਾਹ ਹਾਂ। ਸਾਡਾ ਜਿਹੜਾ ਮੇਲ ਸੀ, ਉਹਨਾਂ ਦਾ ਮੇਲ ਜਦੋਂ ਸੰਤ ਸੁੱਚਾ ਸਿੰਘ ਜੀ ਆਪਣੇ ਪਿੰਡੋਂ ਆ ਕੇ ਜਵੱਦੀ ਕਲਾਂ, ਜਿਹੜਾ ਖੇਤੀਬਾੜੀ ਯੂਨੀਵਰਸਿਟੀ ਤੋਂ ਪਾਰ, ਨਹਿਰ ਤੋਂ ਪਾਰ ਪਿੰਡ ਹੈ, ਉਦੋਂ ਤਾਂ ਛੋਟਾ ਪਿੰਡ ਸੀ, ਹੁਣ ਬਹੁਤ ਵੱਡਾ ਹੋ ਗਿਆ, ਉਹ ਸ਼ਹਿਰ ਵਿੱਚ ਹੀ ਆ ਗਿਆ, ਘੁੱਗ ਵਸਦਾ ਪਿੰਡ ਹੈ, ਉੱਥੇ ਆਣ ਕੇ ਡੇਰਾ ਲਾਇਆ ਅਤੇ ਉੱਥੇ ਨਿਸ਼ਾਨਦੇਹੀ ਹੋਈ ਕਿ ਇੱਥੇ ਗੁਰੂ ਹਰਗੋਬਿੰਦ ਸਾਹਿਬ ਛੇਵੇਂ ਪਾਤਸ਼ਾਹ ਆਏ ਨੇ। ਇਤਿਹਾਸ ਨੇ ਇਹਦੀ ਪੁਸ਼ਟੀ ਕੀਤੀ ਅਤੇ ਉਹਨਾਂ ਬੀਬੀ ਜਸਵੀਰ ਕੌਰ ਜੀ ਦਾ ਮੇਲ ਉੱਥੇ ਸੰਤ ਸੁੱਚਾ ਸਿੰਘ ਜੀ ਨਾਲ ਪਹਿਲੀ ਵਾਰ ਹੋਇਆ। ਅਤੇ ਸੰਤ ਸੁੱਚਾ ਸਿੰਘ ਜੀ ਬੜੇ ਦਰਵੇਸ਼ ਪੁਰਸ਼ ਸਨ। ਉਹਨਾਂ ਦੇ ਮਨ ਵਿੱਚ ਬਹੁਤ ਸਾਰੀਆਂ ਉਮੰਗਾਂ ਸਨ ਔਰ ਕੁਝ ਅਜਿਹਾ ਕਰ ਗੁਜ਼ਰਨ ਦੀ ਚਾਹਤ ਸੀ ਕਿ ਜਿਹਨੂੰ ਦੁਨੀਆ ਵਰ੍ਹਿਆਂ ਤੱਕ, ਸਦੀਆਂ ਤੱਕ ਯਾਦ ਰੱਖੇ, ਔਰ ਵਾਕਈ ਉਹ ਐਸਾ ਕਾਰਜ ਕਰ ਗਏ। ਉਸ ਕਾਰਜ ਨੂੰ, ਉਹ ਕਾਰਜ ਕੀ ਸੀ ਕਿ ਸਾਰੀ ਗੁਰਬਾਣੀ ਜਿਹੜੀ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੁਰਬਾਣੀ, ਧੁਰ ਕੀ ਬਾਣੀ, ਇਲਾਹੀ ਬਾਣੀ, ਦਰਗਾਹੀ ਬਾਣੀ, ਇਹ ਰਾਗਬੱਧ ਹੈ, 31 ਰਾਗਾਂ ਵਿੱਚ ਹੈ। 31 ਰਾਗ ਨੇ ਮੇਨ, 31 ਰਾਗ ਨੇ ਮਿਸ਼ਰਤ ਰਾਗ, ਅਤੇ ਇਸ ਤਰ੍ਹਾਂ ਇਹ ਬਣਦੇ ਨੇ 62 ਰਾਗ। ਤੇ ਇਹਨਾਂ ਰਾਗਾਂ ਵਿੱਚ ਜਿਹੜਾ ਗੁਰਬਾਣੀ ਦਾ ਕੀਰਤਨ ਹੋਣਾ ਚਾਹੀਦਾ ਸੰਗੀਤਕ ਵਿਧੀ ਨਾਲ ਔਰ ਤੰਤੀ ਸਾਜ਼ਾਂ ਨਾਲ, ਤਾਰ ਦੇ ਸਾਜ਼, ਕਿਉਂਕਿ ਪਿੱਛੇ ਰਾਗਮਾਲਾ ਵਿੱਚ ਤੁਕ ਆਉਂਦੀ ਹੈ ਗਾਇਨ ਤਾਰ ਮਿਲਾਵਹੀ, ਕਿ ਤਾਰਾਂ ਨੂੰ, ਤਾਰ ਦੇ ਸਾਜ਼ਾਂ ਨੂੰ ਸੁਰ ਕਰਕੇ ਗੁਰਬਾਣੀ ਦਾ ਕੀਰਤਨ ਹੋਣਾ ਚਾਹੀਦਾ ਉਹਦਾ। ਕਿਉਂਕਿ ਪਹਿਲਾਂ ਤੰਤੀ ਸਾਜ਼ਾਂ ਨਾਲ ਹੀ ਭਾਈ ਮਰਦਾਨਾ ਜੀ ਨੇ ਰਬਾਬ ਦੇ ਨਾਲ ਸੰਗਤ ਕੀਤੀ ਗੁਰੂ ਨਾਨਕ ਸੱਚੇ ਪਾਤਸ਼ਾਹ ਜਗਤ ਗੁਰੂ ਨਾਲ। ਫਿਰ ਗੁਰੂ ਅਰਜਨ ਦੇਵ ਜੀ ਨੇ ਸਰੰਦੇ ਸਾਜ਼ ਨਾਲ ਕੀਰਤਨ ਕੀਤਾ। ਰਬਾਬੀ ਜਿੰਨੇ ਸਨ ਪਾਕਿਸਤਾਨ ਵੰਡ ਵੇਲੇ ਤੱਕ, ਉਹ ਹਰਿਮੰਦਰ ਸਾਹਿਬ 'ਚ ਕੀਰਤਨ ਕਰਦੇ ਸਨ। 2 ਦਰਜਨ ਤੋਂ ਉੱਤੇ ਜਥੇ, ਉਹ ਸਾਰੇ ਤੰਤੀ ਸਾਜ਼ਾਂ ਨਾਲ, ਤਾਊਸ ਨਾਲ, ਦਿਲਰੁਬਾ ਨਾਲ, ਸਰੰਦੇ ਨਾਲ ਅਤੇ ਰਬਾਬ ਨਾਲ ਕੀਰਤਨ ਕਰਦੇ ਸਨ। ਇੱਥੋਂ ਹੀ ਸ਼ਬਦ ਬਣਿਆ ਰਬਾਬੀ। ਉਹ ਪਰੰਪਰਾ ਇੱਕ ਬਹੁਤ ਵੱਡੀ ਪਰੰਪਰਾ ਮਾਣਮੱਤੀ, ਉਹ ਹੁਣ ਵੀ ਚੱਲ ਰਹੀ ਹੈ ਪਰੰਪਰਾ। ਪਾਕਿਸਤਾਨ 'ਚ ਵੀ ਕੁਝ ਜਥੇ ਰਬਾਬੀਆਂ ਦੇ ਹੈਗੇ ਨੇ। ਤੋ ਬੀਬੀ ਜਸਬੀਰ ਕੌਰ ਜੀ ਦਾ ਮਿਲਣਾ ਇੱਕ ਵਿਚਾਰਧਾਰਾ ਦਾ ਸੁਮੇਲ ਸੀ। ਸੰਤ ਸੁੱਚਾ ਸਿੰਘ ਦੇ ਮਨ ਵਿੱਚ ਸੀ ਕਿ ਇੱਕ ਇਹੋ ਜਿਹਾ ਗੁਰਮਤਿ ਸੰਗੀਤ ਸੰਮੇਲਨ ਸ਼ੁਰੂ ਕੀਤਾ ਜਾਵੇ, ਜਿਵੇਂ ਜਲੰਧਰ ਵਿੱਚ ਹਰ ਸਾਲ ਬਹੁਤ ਪੁਰਾਣੇ ਸਮੇਂ ਤੋਂ ਬਾਬਾ ਹਰਿਬੱਲਭ ਸੰਗੀਤ ਸੰਮੇਲਨ ਹੁੰਦਾ ਆ ਰਿਹਾ ਕਲਾਸੀਕਲ ਦਾ, ਨਵੰਬਰ ਦੇ ਐਂਡ 'ਚ ਹੁੰਦਾ ਹਰ ਸਾਲ, ਦਸੰਬਰ ਦੇ ਐਂਡ 'ਚ, ਜਦੋਂ ਸਾਲ ਖਤਮ ਹੋਣਾ ਹੁੰਦਾ, 30, 31 ਤੇ ਪਹਿਲੀ, ਯਾਨੀ 30 ਦਸੰਬਰ, 31 ਦਸੰਬਰ ਤੇ 1 ਜਨਵਰੀ, ਕਈ ਵਾਰੀ 28, 29, 30 ਨੂੰ ਵੀ, 29, 30, 31 ਨੂੰ ਵੀ ਹੁੰਦਾ। ਇਸ ਤਰ੍ਹਾਂ 3 ਦਿਨ। ਸੰਤ ਸੁੱਚਾ ਸਿੰਘ ਜੀ ਨੇ ਫਿਰ ਇਹ ਉਹਨਾਂ ਦੇ ਮਨ 'ਚ ਵਿਚਾਰ ਆਇਆ ਕਿ ਕਿਉਂ ਨਾ ਇਸ ਤਰੀਕੇ ਦਾ, ਕਿਉਂਕਿ ਜਿਹੜਾ ਸਿੱਖਾਂ ਕੋਲੇ ਸੰਗੀਤ ਹੈ ਗੁਰੂ ਸਾਹਿਬ ਨੇ ਬਖਸ਼ਿਆ ਹੋਇਆ, ਇਹਦੇ ਨਾਲ ਦਾ ਇਲਾਹੀ ਸਰੋਦੀ ਅਤੇ ਮਨਾਂ ਨੂੰ ਅਤੇ ਰੂਹਾਂ ਨੂੰ ਟੁੰਬਣ ਵਾਲਾ, ਸਰਸ਼ਾਰ ਕਰਨ ਵਾਲਾ ਸੰਗੀਤ ਦੁਨੀਆ ਵਿੱਚ ਕਿਸੇ ਕੋਲ ਹੈ ਨਹੀਂ, ਕਿਸੇ ਕੌਮ ਕੋਲ ਹੈ ਨਹੀਂ। ਇੰਨੀ ਵੈਰਾਈਟੀ, ਇੰਨੀ ਵਿਵਿਧਤਾ, ਇੰਨਾ ਉਚੇਰਾਪਨ, ਇੰਨੀਆਂ ਸਿਖਰਾਂ ਅਧਿਆਤਮਿਕ ਮੰਡਲਾਂ ਦੀਆਂ ਛੂਹਣ ਦੀ ਕਿਸੇ ਵੀ ਸੰਗੀਤ ਵਿੱਚ ਵਿਵਸਥਾ ਨਹੀਂ, ਜਿਹੜੀ ਗੁਰੂ ਸਾਹਿਬ ਬਖਸ਼ਿਸ਼ ਕਰ ਗਏ। ਜਿਸ ਸੰਗੀਤ ਵਿੱਚ ਗੌੜੀ ਰਾਗ ਦੇ 8, 9, 10 ਪ੍ਰਕਾਰ ਹੋਣ, ਇਹਦੇ ਬਾਰੇ ਵਿਦਵਾਨਾਂ ਦੀ ਵੱਖ ਵੱਖ ਰਾਏ ਹੈ। ਜਿਸ ਸੰਗੀਤ ਨੇ ਭਾਰਤੀ ਸੰਗੀਤ ਨੂੰ ਮਾਝ ਵਰਗਾ ਇੱਕ ਵਿਲੱਖਣ ਰਾਗ ਦਿੱਤਾ ਹੋਵੇ ਅਤੇ ਜਿਹੜਾ ਨਾ ਉੱਤਰੀ ਭਾਰਤ ਵਿੱਚ ਹੈ ਨਾ ਦੱਖਣੀ ਭਾਰਤ ਵਿੱਚ ਹੈ, ਇਹਨਾਂ ਸਾਰੀਆਂ ਗੱਲਾਂ ਨੂੰ ਵਿਚਾਰਿਆ ਫਿਰ ਦੋਨਾਂ ਨੇ। ਅਤੇ ਸੰਤ ਸੁੱਚਾ ਸਿੰਘ ਜੀ ਨੇ ਫਿਰ ਫੈਸਲਾ ਕੀਤਾ, ਭਾਈ ਬਖਸ਼ੀਸ਼ ਸਿੰਘ ਜੀ ਸੱਚਖੰਡ ਵਾਸੀ, ਉਹਨਾਂ ਦੇ ਬੜੇ ਆਸ਼ਿਕ ਸਨ ਉਹਨਾਂ ਦੇ ਕੀਰਤਨ ਦੇ। ਮੈਨੂੰ ਉਹਨਾਂ ਨੇ ਦੱਸਿਆ, ਜਦੋਂ ਮੇਰੀ ਪਹਿਲੀ ਮੁਲਾਕਾਤ ਹੋਈ, ਬਹੁਤ ਪਿਆਰ ਨਾਲ ਮਿਲੇ, ਅਸੀਸ ਦਿੱਤੀ ਅਤੇ ਮੈਨੂੰ ਦੱਸਿਆ ਅਤੇ ਥੋੜ੍ਹੇ ਜਿਹਾ ਉਹਨਾਂ ਦੇ ਨੇਚਰ ਸੇਜਲ ਵੀ ਹੋ ਗਏ। ਕਹਿੰਦੇ ਮੈਂ ਭਾਈ ਬਖਸ਼ੀਸ਼ ਸਿੰਘ ਹੋਰਾਂ ਵੱਲੋਂ ਗਾਇਨ ਕੀਤੇ ਜਾਂਦੇ ਕੀਰਤਨ, ਬਾਕੀ ਰਾਗੀ ਵੀ ਸਾਰੇ ਭਲੋ ਭਲੋ ਦੇ ਕੀਰਤਨੀਆਂ ਦੇ ਮੁਤਾਬਕ ਮੁਬਾਰਕ ਨੇ, ਪਰ ਭਾਈ ਬਖਸ਼ੀਸ਼ ਸਿੰਘ ਦਾ ਕੀਰਤਨ ਮੈਨੂੰ ਬਹੁਤ ਟੁੰਬਦਾ ਸੀ ਅਤੇ ਮੈਂ ਇਹ ਮਨ ਵਿੱਚ ਨਿਸ਼ਚਾ ਕੀਤਾ ਕਿ ਸੱਚੇ ਪਾਤਸ਼ਾਹ ਕਿਰਪਾ ਕਰਨ, ਉਹ ਵੀ ਸ਼ਾਮਲ ਹੋਣ ਅਤੇ ਇੱਕ ਅਦੁੱਤੀ ਗੁਰਮਤਿ ਸੰਗੀਤ ਸੰਮੇਲਨ ਸ਼ੁਰੂ ਕੀਤਾ ਜਾਵੇ ਜਿਹੜਾ ਹਰ ਸਾਲ ਹੋਵੇ, ਜਿਵੇਂ ਹਰਬਲ ਦਾ ਮੇਲਾ ਹੁੰਦਾ। ਅਤੇ ਕਹਿੰਦੇ ਅੱਜ ਜਦੋਂ ਮੈਂ ਕਰ ਰਿਹਾ, ਇਹ ਹੈ ਗੱਲ 1991 ਦੀ, 1991 ਦੀ, ਅੱਜ ਜਦੋਂ ਮੈਂ ਕਰ ਰਿਹਾ ਅਤੇ ਅਫਸੋਸ ਕਿ ਭਾਈ ਬਖਸ਼ੀਸ਼ ਸਿੰਘ ਸਰੀਰਕ ਤੌਰ 'ਤੇ ਸਾਡੇ ਦਰਮਿਆਨ ਨਹੀਂ। ਇੰਨਾ ਕਹਿ ਕੇ ਉਹ ਥੋੜ੍ਹੇ ਜਿਹਾ ਭਾਵੁਕ ਹੋ ਗਏ ਅਤੇ ਚੁੱਪ ਕਰ ਗਏ ਕੁਝ ਸਕਿੰਟਾਂ ਲਈ। ਬੀਬੀ ਜਸਵੀਰ ਕੌਰ ਜੀ ਉਦੋਂ ਸਾਡੇ ਕੋਲ, ਅਸੀਂ ਤਿੰਨੇ ਬੈਠੇ ਸੀ। ਫਿਰ ਉਸਤਾਦ ਜਸਵੰਤ ਸਿੰਘ ਜੀ ਭੰਵਰਾ ਵੀ ਆ ਗਏ ਉੱਥੇ, ਜਿਹੜੇ ਬਹੁਤ ਵੱਡੇ, ਅਤੇ ਨਾਲ ਆਲ india ਰੇਡੀਓ ਤੋਂ delhi ਤੋਂ ਮੇਰੇ ਕੁਲੀਗ ਦਰਸ਼ਨ ਸਿੰਘ ਸੰਧੂ, ਅਸੀਂ ਪੰਜੇ ਇਕੱਤਰ ਹੋ ਗਏ, ਬੈਠ ਗਏ, ਵਿਚਾਰਾਂ ਕੀਤੀਆਂ। ਤਾਰੀਖ ਰੱਖ ਦਿੱਤੀ ਸੀ ਸੰਤਾਂ ਨੇ ਕਿ ਪਹਿਲਾਂ ਤਾਂ ਬੀਬੀ ਜਸਬੀਰ ਕੌਰ ਜੀ ਨੇ ਸੰਤਾਂ ਨੂੰ ਪ੍ਰੇਰਿਆ ਕਿ ਇੱਥੇ ਗੁਰਸਥਾਨ ਬਣਾਇਆ ਜਾਵੇ। ਛੋਟਾ ਜਿਹਾ ਗੁਰਸਥਾਨ ਬਣਿਆ, ਜਿਹੜਾ ਹੁਣ ਇਸ ਵੇਲੇ ਦੀ ਇਮਾਰਤ ਜਿਹੜੀ ਹੈ ਉਹ ਸੰਗਮਰਮਰ ਦੀ ਬਣੀ ਹੋਈ ਦੂਧੀਆ ਇਮਾਰਤ ਵੇਖਣ ਯੋਗ ਹੈ ਅਤੇ ਦੀਵਾਨ ਹਾਲ ਹੈ, ਲਾਇਬ੍ਰੇਰੀ ਹੈ, ਬਹੁਤ ਕੁਝ ਹੈ, ਵਿਦਿਆਰਥੀਆਂ ਲਈ ਹੋਸਟਲ ਹੈ, ਔਨਲਾਈਨ ਕੰਮ ਬਹੁਤ ਹੋ ਰਿਹਾ, ਪ੍ਰਕਾਸ਼ਨਾਵਾਂ ਬਹੁਤ ਹੋ ਰਹੀਆਂ ਨੇ। ਇਹਦੇ ਸਾਰੇ ਪਿੱਛੇ ਸੰਤ ਸੁੱਚਾ ਸਿੰਘ ਦੀ ਸੋਚ ਅਤੇ ਬੀਬੀ ਜਸਬੀਰ ਕੌਰ ਜੀ ਅਤੇ ਬਰਖੁਰਦਾਰ ਜਸਬੀਰ ਸਿੰਘ ਜਵੱਦੀ ਦਾ ਵਿਸ਼ੇਸ਼ ਸਹਿਯੋਗ ਰਿਹਾ। ਅਤੇ ਮੈਂ ਜਦੋਂ ਗਿਆ 1991 ਵਿੱਚ, ਫਿਰ ਸੰਤ ਸੁੱਚਾ ਸਿੰਘ ਜੀ ਕਹਿਣ ਲੱਗੇ ਕਿ ਢਿੱਲੋਂ ਜੀ, ਤੁਸੀਂ 2 ਦਿਨ ਸਟੇਜ ਦੀ ਸੇਵਾ ਕਰਨੀ ਹੈ। ਮੈਂ ਕਿਹਾ ਸਤ ਬਚਨ ਜੀ, ਧੰਨ ਭਾਗ ਹੈ ਇਦੋਂ ਵੱਡੀ। ਉਦੋਂ ਮੈਂ ਦੂਰਦਰਸ਼ਨ 'ਚ ਹੁੰਦਾ ਸੀ, ਖਬਰਾਂ ਪੜ੍ਹਦਾ। ਮੈਂ ਛੁੱਟੀ ਲੈ ਲਈ। ਜਦੋਂ 2 ਦਿਨ ਹੋ ਗਏ, ਬਾਬਾ ਠਾਕਰ ਸਿੰਘ ਜੀ ਟਕਸਾਲ ਦੇ ਮੁਖੀ ਸਨ, ਦਮਦਮੀ ਟਕਸਾਲ ਦੇ, ਉਹਨਾਂ ਨੇ ਅਪਾਰ ਕਿਰਪਾ ਕੀਤੀ ਅਤੇ ਬਾਬਾ ਸਰਬਜੋਤ ਸਿੰਘ ਜੀ ਬੇਦੀ, ਜਿਹੜੇ ਗੁਰੂ ਨਾਨਕ ਸਾਹਿਬ ਦੀ 17ਵੀਂ ਸੰਤਾਨ ਚੋਂ ਨੇ ਪੂਜਨੀਕ, ਬਾਬਾ ਠਾਕਰ ਸਿੰਘ ਜੀ ਨੇ ਔਰ ਬਾਬਾ ਸਰਬਜੋਤ ਸਿੰਘ ਜੀ ਬੇਦੀ ਨੇ ਹੁਕਮ ਕੀਤਾ ਕਿ ਦਾਸ ਨੂੰ, ਖਾਕਸਾਰ ਨੂੰ, ਕਿ ਚਾਰੇ ਦਿਨ ਅਸੀਂ ਇਹਨਾਂ ਦੇ ਬੋਲਾਂ ਤੋਂ ਬਹੁਤ ਖੁਸ਼ ਹਾਂ, ਗੁਰੂ ਦੀ ਕਿਰਪਾ ਹੈ, ਤੋ ਚਾਰੇ ਦਿਨ ਇਹ ਸਟੇਜ ਦਾ ਸੰਚਾਲਨ ਕਰਨਗੇ। ਮੇਰੇ ਨਾਲ ਉਸਤਾਦ ਜਸਵੰਤ ਸਿੰਘ ਜੀ ਭੰਵਰਾ ਅਤੇ ਸੱਚਖੰਡ ਵਾਸੀ sardar Jodh Singh ji, deputy director All India Radio Jalandhar, ਅਤੇ ਸੱਚਖੰਡ ਵਾਸੀ ਗਿਆਨੀ ਗੁਰਦੇਵ ਸਿੰਘ ਲਲਤੋਂ, ਇਹ ਵੀ ਨਾਲ ਸੇਵਾ ਨਿਭਾਉਂਦੇ ਰਹੇ। ਅਤੇ ਇਸ ਤਰ੍ਹਾਂ ਜੋ 1991 ਵਿੱਚ ਮੈਂ ਜਲਵਾ ਦੇਖਿਆ 4 ਦਿਨ ਉੱਥੇ ਰਹਿ ਕੇ, ਉਦੋਂ ਕਿਉਂਕਿ ਇਮਾਰਤ ਇੰਨੀ ਨਹੀਂ ਸੀ ਬਣੀ ਹੋਈ, ਇੱਕ ਦੂਧੀਆ ਲੱਗਦਾ ਸੀ ਨਗਰ ਹੀ ਵਸ ਗਿਆ ludhiana ਵਿੱਚ। ਟੈਂਟ ਲੱਗੇ ਹੋਏ ਚਿੱਟੇ ਰੰਗ ਦੇ, ਹਰ ਕਿਸਮ ਦਾ ਤਰ੍ਹਾਂ ਤਰ੍ਹਾਂ ਦਾ ਲੰਗਰ, ਸੰਗਤਾਂ ਦਾ ਉਤਸ਼ਾਹ ਦੇਖਣ ਵਾਲਾ ਸੀ। ਔਰ ਇੰਨਾ ਨਾ ਸਿਰਫ punjab ਦੇ ਵੱਖ ਵੱਖ ਹਿੱਸਿਆਂ ਤੋਂ ਬਲਕਿ ਹਿੰਦੁਸਤਾਨ ਦੇ ਬੰਬਈ, ਜਿਹਦਾ ਨਾਂ ਹੁਣ ਮੁੰਬਈ ਹੈ, ਕਲਕੱਤਾ, ਕਾਨਪੁਰ, ਇਹ ਸਾਊਥ ਤੋਂ, ਨਾਰਥ ਤੋਂ, ਈਸਟ ਤੋਂ, ਵੈਸਟ ਤੋਂ, ਸਾਰੇ ਹਿੰਦੁਸਤਾਨ ਤੋਂ ਅਤੇ ਬਾਹਰਲੇ ਦੇਸ਼ਾਂ ਤੋਂ, America, Canada, England, Germany, France, ਜਿੱਥੇ ਜਿੱਥੇ ਵੀ ਸਿੱਖ ਰਹਿੰਦੇ ਨੇ, ਜਿਹੜੇ ਕੀਰਤਨ ਦੇ ਆਸ਼ਿਕ ਸਨ, ਉਹ ਬਕਾਇਦਾ ਆਪਣਾ ਖਰਚਾ ਕਰਕੇ ਆਏ ਅਤੇ ਉਹ ਅਲੌਕਿਕ ਕੀਰਤਨ ਦਰਬਾਰ ਜਿਹੜਾ ਸੀ, ਅਦੁੱਤੀ ਗੁਰਮਤਿ ਸੰਗੀਤ ਸੰਮੇਲਨ ਇੰਨਾ ਯਾਦਗਾਰੀ ਹੋ ਨਿਬੜਿਆ ਕਿ ਫੈਸਲਾ ਹੋਇਆ ਕਿ ਹਰ ਸਾਲ ਇਹ ਸੰਮੇਲਨ ਹੋਇਆ ਕਰੇਗਾ। ਔਰ 1991 'ਚ ਜੋ ਹੋਇਆ ਨਾ, ਜਿਸ ਕਦਰ ਉਸ ਸੰਮੇਲਨ ਦੀ ਮੈਂ ਅਗਰ ਚਾਹਾਂ ਵੀ ਮੈਂ ਮਹਿਮਾ ਨੂੰ ਬਿਆਨ ਕਰ ਸਕਾਂ, ਉਹ ਲਫ਼ਜ਼ਾਂ ਦੀ ਬੰਦਿਸ਼ ਵਿੱਚ ਆਉਣ ਵਾਲੀ ਗੱਲ ਨਹੀਂ, ਉਹ ਇੱਕ ਅਕੱਥ ਕਥਾ ਹੀ ਆਪਣੇ ਆਪ ਵਿੱਚ। ਅਤੇ ਬੀਬੀ ਜੀ ਨੇ ਫਿਰ ਪ੍ਰੇਰਨਾ ਦੇ ਕੇ ਉੱਥੇ ਗੁਰਦੁਆਰੇ ਦਾ ਨਾਂ ਰੱਖਿਆ ਗਿਆ ਗੁਰਦੁਆਰਾ ਗਿਆਨ ਪ੍ਰਕਾਸ਼ ਚਵੱਦੀ ਕਲਾਂ, ਗੁਰਦੁਆਰਾ ਗੁਰਗਿਆਨ ਪ੍ਰਕਾਸ਼ ਚਵੱਦੀ ਕਲਾਂ, ਛੇਵੇਂ ਪਾਤਸ਼ਾਹ ਦੀ ਯਾਦ ਵਿੱਚ। ਅਤੇ ਉਹਨਾਂ ਨੇ ਫਿਰ ਜਿਹੜਾ ਵੱਡਾ ਕਾਰਜ ਕੀਤਾ, ਉਹ ਇੱਕ ਫਾਊਂਡੇਸ਼ਨ ਬਣਾਈ, ਗੁਰਗਿਆਨ ਪ੍ਰਕਾਸ਼ ਫਾਊਂਡੇਸ਼ਨ। ਇਹ ਫਾਊਂਡੇਸ਼ਨ ਬਣੀ, ਸੰਸਥਾ ਬਣੀ, ਜਿਹੜੀ ਬਹੁਤ ਵਿਲੱਖਣ ਕੰਮ ਹੁਣ ਤੱਕ ਕਰ ਰਹੀ ਆ। ਇਹਦਾ ਸਾਰਾ ਜਿਹੜਾ ਕ੍ਰੈਡਿਟ ਹੈ, ਸ਼੍ਰੇਅ ਜਿਹਨੂੰ ਹਿੰਦੀ 'ਚ ਕਹਿੰਦੇ ਆ, ਸਿਹਰਾ, ਇਹ ਬੀਬੀ ਜਸਬੀਰ ਕੌਰ ਜੀ ਨੂੰ ਜਾਂਦਾ ਹੈ, ਜਿਨ੍ਹਾਂ ਦੇ ਨਾਲ ਜਸਬੀਰ ਸਿੰਘ ਜੀ ਹਰ ਵੇਲੇ ਸਾਥੀ ਰਹਿੰਦੇ ਸਨ। ਇਹ ਹੋਰ ਸੰਗਤਾਂ ਵੀ ਸਾਥ ਦਿੰਦੀਆਂ। ਸਾਰੇ ਜਥਿਆਂ ਨੂੰ ਪਰਸਨਲੀ ਵੇਖਣਾ, ਸੰਭਾਲਣਾ, ਇੰਤਜ਼ਾਮਾਤ ਦੇਖਣੇ, ਅੰਤਮ ਦਿਨ ਜਿੱਦਣ ਸਨਮਾਨਿਤ ਕਰਨਾ ਸੀ, ਸਾਰੇ ਸਨਮਾਨ ਸਮਾਗਮ ਦਾ ਜੋ ਸੰਚਾਲਨ ਸੀ ਉਹ ਬੀਬੀ ਜੀ ਕੋਲ ਸੀ ਕਿ ਸਾਰਿਆਂ ਨੂੰ ਉਚਿਤ ਢੰਗ ਨਾਲ ਸਨਮਾਨਿਤ ਕਰਕੇ ਭੇਜਿਆ ਜਾਵੇ ਤਾਂ ਕਿ ਸਾਰਿਆਂ ਨੂੰ ਉਤਸ਼ਾਹ ਮਿਲੇ। ਕਿੱਥੋਂ ਕਿੱਥੋਂ ਸੰਤਾਂ ਨੇ ਸਾਜ਼ਿੰਦੇ ਲੱਭੇ, ਹਿੰਦੁਸਤਾਨ ਜਿੱਥੋਂ ਵੀ ਕੋਈ ਸਾਜ਼ਿੰਦਾ ਲੱਭਿਆ, ਚਾਹੇ ਉਹਨੂੰ ਲੱਭਣ ਵਾਸਤੇ ਉਹਨਾਂ ਨੂੰ ਯੂਪੀ ਜਾਣਾ ਪਿਆ, ਦੱਸ ਪਈ, ਪਰ ਸੰਤ ਆਪ ਉੱਥੇ ਗਏ, ਉਹਨਾਂ ਦੇ ਸਾਥੀ ਗਏ ਨਾਲ, ਭੰਵਰਾ ਸਾਹਿਬ ਗਏ, ਦਰਸ਼ਨ ਸਿੰਘ ਸੰਧੂ ਗਏ, ਹੋਰ ਸੱਜਣ ਗਏ। ਅਤੇ ਇਹਦੇ ਵਿੱਚ ਡਾਕਟਰ ਗੁਰਨਾਮ ਸਿੰਘ ਉਹਨਾਂ ਦਾ ਵੀ punjabi ਯੂਨੀਵਰਸਿਟੀ ਪਟਿਆਲਾ ਵਿੱਚ ਜਿਨ੍ਹਾਂ ਨੇ ਸੰਗੀਤ ਵਿਭਾਗ ਸ਼ੁਰੂ ਕਰਵਾਇਆ, ਉਹਦੇ ਵਿੱਚ ਵੀ ਬੀਬੀ ਜਸਵੀਰ ਕੌਰ ਜੀ ਦਾ ਬਹੁਤ ਵੱਡਾ ਯੋਗਦਾਨ ਹੈ ਕਿ ਗੁਰਮਤਿ ਸੰਗੀਤ ਜਿਹੜਾ ਸੀ ਯੂਨੀਵਰਸਿਟੀ ਲੈਵਲ ਤੱਕ ਗਿਆ ਔਰ ਇਸ ਵੇਲੇ ਬੱਚੇ MA ਕਰ ਰਹੇ ਨੇ ਗੁਰਮਤਿ ਸੰਗੀਤ ਦੀ। ਉੱਥੇ ਵਿਭਾਗ ਹੈ punjabi ਯੂਨੀਵਰਸਿਟੀ ਪਟਿਆਲਾ ਵਿੱਚ, ਸਾਰੇ ਕਾਲਜਾਂ ਵਿੱਚ ਗੁਰਮਤਿ ਸੰਗੀਤ ਵਿਭਾਗ ਹੈ।
ਖੁੱਲ੍ਹੇ ਹੋਏ ਨੇ ਔਰ MA PhD ਤੱਕ ਦੀਆਂ ਡਿਗਰੀਆਂ ਕਰਕੇ ਰਾਗੀ ਜਥੇ ਬਹੁਤ ਤਿਆਰ ਹੋਏ ਨੇ ਜਿਹੜੇ ਹਰਿਮੰਦਰ ਸਾਹਿਬ ਸੇਵਾ ਕਰ ਰਹੇ ਨੇ ਔਰ ਬਕਾਇਦਾ ਨੌਕਰੀਆਂ ਕਰ ਰਹੇ ਨੇ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ। ਇਹ ਸਾਰੀ ਦੇਣ ਜਿਹੜੀ ਹੈ ਇਹੋ ਜਿਹੀਆਂ ਮਹਾਨ ਸ਼ਖਸੀਅਤ। ਬੀਬੀ ਜੀ ਨੇ ਇੱਕ ਵਾਰੀ ਮੈਨੂੰ ਆਖਿਆ ਸੀ ਕਿ ਭਾਈ ਮਰਦਾਨਾ ਜੀ ਦੀ ਜਿਹੜੀ ਦੇਣ ਹੈ ਨਾ, ਉਹਨੂੰ ਸਦੀਵੀ ਰੱਖਣ ਵਾਸਤੇ ਬਹੁਤ ਘੱਟ ਯਤਨ ਕੀਤੇ ਗਏ, ਕਿਉਂਕਿ 58 ਸਾਲ ਦੇ ਕਰੀਬ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਨਾਲ ਸਤਿਗੁਰੂ ਨਾਨਕ ਦੇਵ ਦੇਵ ਦੇਵੀ ਸਭ ਧਿਆਵੇ, ਐਸੇ ਮਹਾਨ ਸਤਿਗੁਰੂ ਨਾਲ, ਜਗਤ ਗੁਰੂ ਨਾਲ ਰਬਾਬ 'ਤੇ ਸੰਗਤ ਕੀਤੀ ਔਰ ਗੁਰੂ ਨਾਨਕ ਸੱਚੇ ਪਾਤਸ਼ਾਹ ਬਹੁਤ ਪਿਆਰ ਕਰਦੇ ਸਨ ਮਰਦਾਨੇ ਨੂੰ, ਭਾਈ ਮਰਦਾਨਾ ਜੀ ਨੂੰ। ਉਹਨਾਂ ਨੇ ਫਿਰ delhi ਵਿੱਚ ਭਾਈ ਮਰਦਾਨਾ ਜੀ ਦੀ ਯਾਦ ਵਿੱਚ ਸੰਗੀਤ ਪ੍ਰਤੀਯੋਗਤਾ ਕਰਵਾਉਣ ਦਾ ਉਪਰਾਲਾ ਸ਼ੁਰੂ ਕੀਤਾ। ਉਹ ਅੱਜ ਤੱਕ ਵੀ ਉਪਰਾਲਾ ਜਿਹੜਾ ਉਹਨਾਂ ਦਾ ਸ਼ੁਰੂ ਕੀਤਾ ਹੋਇਆ ਉਹ ਚੱਲ ਰਿਹਾ। ਕਿੱਡੀ ਸ਼ਲਾਘਾਯੋਗ ਗੱਲ ਹੈ ਕਿ ਭਾਈ ਮਰਦਾਨਾ ਦੀ ਯਾਦ ਨੂੰ ਹਮੇਸ਼ਾ ਅਸੀਂ ਨਤਮਸਤਕ ਹੁੰਦੇ ਰਹੀਏ। ਪਹਿਲਾਂ ਜ਼ਿਕਰ ਕਰ ਚੁੱਕਾ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਡਾਕਟਰ ਗੁਰਨਾਮ ਸਿੰਘ ਹੋਰਾਂ ਨਾਲ ਸਲਾਹ ਕਰਕੇ ਉੱਦਮ ਡਾਕਟਰ ਗੁਰਨਾਮ ਸਿੰਘ ਹੋਣਾਂ ਦਾ, ਸਹਿਯੋਗ ਬੀਬੀ ਜੀ ਦਾ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਪੂਰਾ ਸਹਿਯੋਗ ਦਿੱਤਾ। ਜਥੇਦਾਰ ਅਵਤਾਰ ਸਿੰਘ ਪ੍ਰਧਾਨ ਸਨ ਉਦੋਂ ਸ਼੍ਰੋਮਣੀ ਕਮੇਟੀ ਦੇ, ਜਿਹਨਾਂ ਦੇ ਨਾਲ ਮੱਕੜ ਵੀ ਲੱਗਦਾ ਸੀ। ਵੈਸੇ ਉਹ ਗੋਤ ਲਾਉਂਦੇ ਨਹੀਂ ਸੀ, ਪਰ ਆਮ ਤੌਰ 'ਤੇ ਜਥੇਦਾਰ ਅਵਤਾਰ ਸਿੰਘ ਮੱਕੜ 11 ਸਾਲ ਪ੍ਰਧਾਨ ਰਹੇ। ਉਹ ਵੀ ਬੀਬੀ ਜੀ ਦੇ ਬਹੁਤ ਕਦਰਦਾਨ ਸਨ, ਜਿਨ੍ਹਾਂ ਨੇ ਇੱਕ ਬਹੁਤ ਆਲੀਸ਼ਾਨ ਅਜ਼ੀਮ ਤਨਜ਼ੀਮ ਉੱਥੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਾਹਿਬ ਮਾਡਲ ਟਾਊਨ ਐਕਸਟੈਂਸ਼ਨ, ਉਹ ਵੀ ਧਰਮ ਪ੍ਰਚਾਰ ਦਾ ਕੇਂਦਰ ਹੈ, ਉਹ ਸਥਾਪਿਤ ਕੀਤਾ, ਉਹਦੇ ਵੀ ਉਹ ਪ੍ਰਧਾਨ ਰਹੇ। ਉਹਨਾਂ ਦਾ ਵੀ ਬੜਾ। ਫਿਰ ਬੀਬੀ ਜੀ ਦੇ ਨਾਲ ਜਿਹੜਾ ਮੇਰੀ ਹੋਰ ਨੇੜਤਾ ਰਹੀ ਕਿ 19 ਸਾਲ ਤੋਂ ਤਕਰੀਬਨ ਦਾਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੀਰਤਨ ਸਬ ਕਮੇਟੀ ਸਿਲੈਕਸ਼ਨ ਕਮੇਟੀ ਦਾ ਮੈਂਬਰ ਹੈ, ਜਿਹੜੀ ਕਿ ਪੰਜਾਬ, ਹਰਿਆਣਾ, ਹਿਮਾਚਲ ਅਤੇ chandigarh UT ਵਿੱਚ ਹਜ਼ੂਰੀ ਰਾਗੀ ਜਥੇ ਇਤਿਹਾਸਕ ਗੁਰਦੁਆਰਾ ਸਾਹਿਬਾਨ ਵਿੱਚ ਸਮੇਤ ਹਰਿਮੰਦਰ ਸਾਹਿਬ ਦੇ ਜਿਹੜੇ ਹਜ਼ੂਰੀ ਰਾਗੀ ਜਥੇ ਕੀਰਤਨ ਕਰਦੇ ਨੇ, ਉਹਨਾਂ ਦੀ ਸਿਲੈਕਸ਼ਨ ਕਰਦੀ ਹੈ। ਉਹਦੇ ਵਿੱਚ ਬੀਬੀ ਜੀ ਲਗਾਤਾਰ ਆਪਣੇ ਦੇਹਾਂਤ ਤੱਕ ਮੇਰੇ ਨਾਲ ਮੈਂਬਰ ਰਹੇ। ਅਸੀਂ ਇਕੱਠੇ ਹੀ ਭੈਣਾਂ ਭਰਾਵਾਂ ਵਾਂਗ ਬੈਠ ਕੇ ਕਿੱਡੇ ਕਿੱਡੇ ਗੁਣੀ ਜਨ ਉਹਨਾਂ ਦੀ ਸੰਗਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ। ਸਿੰਘ ਸਾਹਿਬ ਗਿਆਨੀ ਮੱਲ ਸਿੰਘ ਜੀ, ਜਿਹੜੇ ਬਾਅਦ ਵਿੱਚ ਜਥੇਦਾਰ ਰਹੇ ਕੇਸਗੜ੍ਹ ਸਾਹਿਬ ਦੇ, ਉਦੋਂ ਹਰਿਮੰਦਰ ਸਾਹਿਬ ਦੇ ਗ੍ਰੰਥੀ ਸਨ। ਫਿਰ ਡਾਕਟਰ ਗੁਰਨਾਮ ਸਿੰਘ, ਫਿਰ ਲੈਜੈਂਡ ਸ਼ਖਸੀਅਤ ਪਦਮ ਸ਼੍ਰੀ, ਸਾਹਿਤ ਅਕੈਡਮੀ ਅਵਾਰਡ ਜੇਤੂ ਪ੍ਰੋਫੈਸਰ ਕਰਤਾਰ ਸਿੰਘ ਜੀ ਸੱਚਖੰਡ ਵਾਸੀ ਲੁਧਿਆਣੇ ਵਾਲੇ, ਫਿਰ ਆਪਣੇ ਦੂਸਰੇ ਬੀਬੀ ਜਸਬੀਰ ਕੌਰ ਜੀ, ਫਿਰ ਇਸ ਤਰ੍ਹਾਂ ਡਾਕਟਰ ਰੂਪ ਸਿੰਘ ਸਕੱਤਰ ਉਦੋਂ ਸਨ ਸ਼੍ਰੋਮਣੀ ਕਮੇਟੀ ਦੇ, ਅਤੇ ਭਾਈ ਨਿਰਮਲ ਸਿੰਘ ਖਾਲਸਾ ਪਦਮ ਸ਼੍ਰੀ, ਇਹਨਾਂ ਦਾ ਬਹੁਤ ਪਿਆਰ ਸੀ ਡਾਕਟਰ ਗੁਰਨਾਮ ਸਿੰਘ ਨਾਲ ਔਰ ਮੇਰੇ ਨਾਲ, ਅਤੇ ਸਾਰਿਆਂ ਨਾਲ ਹੀ ਪਿਆਰ ਕਰਦੇ ਸਨ। ਸਿੱਖਾਂ 'ਚੋਂ ਪਹਿਲੇ ਪਦਮ ਸ਼੍ਰੀ ਹੋਣ ਦਾ ਉਹਨਾਂ ਨੂੰ ਮਾਣ ਹਾਸਲ ਹੋਇਆ। ਅਤੇ ਭਾਈ ਜਸਵੰਤ ਸਿੰਘ ਜੀ ਸ਼੍ਰੋਮਣੀ ਰਾਗੀ ਦਰਬਾਰ ਸਾਹਿਬ ਇਤਿਆਦਿਕ, ਇਹਨਾਂ ਸਾਰੇ ਸੱਜਣਾਂ ਨਾਲ ਬੈਠ ਕੇ ਸਿਲੈਕਸ਼ਨ ਕਰਨ ਦਾ ਜੋ ਫਿਰ ਉਹ ਬੀਬੀ ਜੀ ਦੇ ਸਮੇਂ ਇਹ ਸੀ ਕਿ ਉਹ ਅਤੇ ਪ੍ਰੋਫੈਸਰ ਕਰਤਾਰ ਸਿੰਘ ਜੀ ਵਗੈਰਾ ਸਾਰਿਆਂ ਦਾ ਯਤਨ ਹੁੰਦਾ ਸੀ ਕਿ ਫਿਰ ਜਿਹੜੀ ਸਿਲੈਕਸ਼ਨ ਹੋਵੇ, ਜਿਹੜਾ ਬੰਦਾ ਡਿਜ਼ਰਵ ਕਰਦਾ, ਚਾਹੇ ਕਿ ਕਿਸੇ ਦੀ ਸਿਫਾਰਸ਼ ਨਹੀਂ ਸਨ ਮੰਨਦੇ, ਉਹਨਾਂ ਦੀ ਤੀਬਰ ਇੱਛਾ ਹੁੰਦੀ ਸੀ ਕਿ ਕੱਲ੍ਹ ਨੂੰ ਲੋਕਾਂ ਨੇ ਸੁਣਨਾ ਹੈ, ਕੀਰਤਨ ਸੁਣਨਾ ਹੈ, ਸੁਰੀਲੇ ਕੀਰਤਨੀਏ ਔਰ ਰਾਗ ਦੇ ਜਾਣਕਾਰ ਜਾਣੂ ਕੀਰਤਨੀਏ ਜਿਹੜੇ ਨੇ ਰਾਗ ਵਿੱਦਿਆ ਵਿੱਚ ਪ੍ਰਵੀਨ, ਉਹੋ ਹੀ ਭਰਤੀ ਕੀਤੇ ਜਾਣ। ਇਹ ਉਹ ਇਸ ਗੱਲ ਨੂੰ ਯਕੀਨੀ ਬਣਾਉਂਦੇ ਸਨ। ਉਹ ਮਹਾਰਥੀ ਜਿਨ੍ਹਾਂ ਦਾ ਮੈਂ ਹੁਣ ਨਾਂ ਲੈ ਰਿਹਾ, ਜਿਨ੍ਹਾਂ ਵਿੱਚੋਂ ਪ੍ਰੋਫੈਸਰ ਕਰਤਾਰ ਸਿੰਘ ਜੀ ਪਦਮ ਸ਼੍ਰੀ ਸਾਡੇ ਦਰਮਿਆਨ ਨਹੀਂ, ਪਦਮ ਸ਼੍ਰੀ ਭਾਈ ਨਿਰਮਲ ਸਿੰਘ ਜੀ ਵੀ ਵਿਛੋੜਾ ਦੇ ਗਏ ਔਰ ਬੀਬੀ ਜਸਬੀਰ ਕੌਰ ਜੀ ਵੀ ਅੱਜ ਸਾਡੇ ਦਰਮਿਆਨ ਨਹੀਂ ਗੇ। ਹੁਣ ਨਵੇਂ ਮੈਂਬਰ ਨੇ। ਖੈਰ ਦਾਸ ਹਾਲੇ ਵੀ ਉਸ ਕਮੇਟੀ ਦਾ ਮੈਂਬਰ ਹੈ, 19 ਸਾਲ ਤੋਂ ਇਹ ਸੇਵਾ ਦਾਸ ਦੇ ਹਿੱਸੇ ਆਈ ਹੈ। ਜਸਬੀਰ ਕੌਰ ਜੀ ਖਾਲਸਾ ਲੁਧਿਆਣੇ ਵਾਲੇ ਆਪਣੇ ਆਪ ਵਿੱਚ ਇੱਕ ਪੂਰੀ ਸੰਸਥਾ ਸਨ। ਉਹ ਸਿਰਫ ਸ਼ਖਸੀਅਤ ਨਹੀਂ ਸੀ, ਆਪਣੇ ਆਪ ਵਿੱਚ ਇੱਕ ਸੰਸਥਾ ਸਨ। ਬੜੀਆਂ ਤਨਜ਼ੀਮਾਂ ਦੇ ਮੈਂਬਰ ਸਨ, ਚੇਅਰਮੈਨ ਸਨ ਉਹ ਗੁਰਦੁਆਰਾ ਗੁਰਗਿਆਨ ਪ੍ਰਕਾਸ਼ ਫਾਊਂਡੇਸ਼ਨ ਜਵੱਦੀ ਦੇ ਚੇਅਰਮੈਨ ਵਜੋਂ ਉਹਨਾਂ ਨੇ ਸੇਵਾਵਾਂ ਨਿਭਾਈਆਂ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਸੈਨੇਟ ਜਿਹੜੀ ਹੁੰਦੀ ਹੈ, ਪ੍ਰਬੰਧਕੀ ਢਾਂਚਾ, ਉਹਦੇ ਉਹ ਬਹੁਤ ਲੰਮਾ ਸਮਾਂ ਮੈਂਬਰ ਰਹੇ ਔਰ ਬੜੇ ਵਧੀਆ ਕਾਰਜ ਕੀਤੇ। ਇਸ਼ਮੀਤ ਸਿੰਘ ਜਿਹੜਾ ਪੂਰੇ ਹਿੰਦੁਸਤਾਨ ਵਿੱਚ ਜਿਹਨੇ ਸਿੱਖਾਂ ਦਾ ਨਾਂ ਰੌਸ਼ਨ ਕੀਤਾ ਔਰ ਇੰਡੀਅਨ ਆਈਡਲ ਦਾ ਵਿਨਰ ਬਣਿਆ, ਪਰ ਬਦਕਿਸਮਤੀ ਨਾਲ ਕੌਮ ਦੇ ਕੋਲੋਂ ਹੀਰਾ ਖੁੱਸ ਗਿਆ। ਬਹੁਤ ਅਫਸੋਸ ਦੀ ਗੱਲ ਹੈ। ਉਹਦੀ ਯਾਦ ਲਈ ਇੱਕ ਮੁਸਤਕਿਲ ਤਨਜ਼ੀਮ ਬਣਾਈ ਗਈ ਔਰ ਬੀਬੀ ਜੀ ਉਹਨੂੰ ਤਨਜ਼ੀਮ ਨੂੰ ਸ਼ੁਰੂ ਕਰਨ ਵਾਲਿਆਂ ਵਿੱਚ ਸਨ, ਉਹਦੇ ਉਹ ਰੂਹੇ ਰਵਾਂ ਸਨ। ਆਪਣੇ ਅੰਤਿਮ ਸਵਾਸਾਂ ਤੱਕ ਉਹ ਸੇਵਾ ਨਿਭਾਉਂਦੇ ਰਹੇ। 1975 ਵਿੱਚ ਉਹ ਅਮਰੀਕਾ ਗਏ। ਉੱਥੇ ਜਿਨ੍ਹਾਂ ਨੇ ਹਜ਼ਾਰਾਂ ਅਮਰੀਕਨਾਂ ਨੂੰ ਸਿੰਘ ਬਣਾਇਆ ਔਰ ਜਦੋਂ ਉਹਨਾਂ ਸਿੰਘਾਂ ਦੇ, ਅਮਰੀਕਨ ਸਿੰਘਾਂ ਦੇ ਦਰਸ਼ਨ ਕਰੀਦੇ ਹੈ ਅਤੇ ਲੋਕ ਝੁੱਕ ਝੁੱਕ ਕੇ ਨਮਸਕਾਰਾਂ ਕਰਦੇ ਆ, ਚਿੱਟੇ ਬਾਣੇ ਪਾਏ ਹੋਏ ਸੰਤ ਸਿਪਾਹੀ ਦਾ ਰੂਪ ਨੇ ਯੋਗੀ ਹਰਭਜਨ ਸਿੰਘ ਜੀ, ਉਹਨਾਂ ਦੇ ਕੋਲ ਗਏ ਉਹਨਾਂ ਦੇ ਸੱਦੇ 'ਤੇ, ਅਤੇ ਉੱਥੇ ਰਹੇ।
ਕਈ ਸਾਲ, ਤੇ ਉਹਨਾਂ ਦੇ ਨਾਲ ਮਿਲ ਕੇ ਪ੍ਰਚਾਰ ਕੀਤਾ ਤੇ ਯੋਗੀ ਹਰਭਜਨ ਸਿੰਘ ਦੇ ਨਾਲ ਉਹਨਾਂ ਨੇ ਕੰਮ ਕੀਤਾ। 4 ਸਾਲ ਦਾ ਸਮਾਂ ਉਹ ਅਮਰੀਕਾ ਵਿੱਚ ਰਹੇ ਤੇ ਗੁਰਮਤਿ ਸੰਗੀਤ ਦੇ ਪ੍ਰਚਾਰ ਤੇ ਪ੍ਰਸਾਰ ਲਈ ਉਹਨਾਂ ਨੇ ਉੱਥੇ ਵੀ ਯਤਨ ਜਿਹੜੇ ਸੀ ਉਹ ਨਿੱਘਰ ਰੂਪ। 1991 ਤੋਂ ਲੈ ਕੇ 2001 ਤੱਕ ਉਹਨਾਂ ਨੇ ਜਿਹੜੇ ਸੋਵੀਨਰ ਸੀ ਗੁਰਮਤਿ ਸੰਗੀਤ ਸੰਮੇਲਨ ਦੇ, ਉਹ ਉਹਨਾਂ ਦੀ ਬਹੁਤ ਵੱਡੀ ਦੇਣ ਹੈ, ਉਹ ਪ੍ਰਕਾਸ਼ਿਤ ਕਰਵਾਏ, ਜਿਨ੍ਹਾਂ ਦੇ ਵਿੱਚ ਜਿਹੜੇ ਲੇਖ ਸ਼ਾਮਲ ਨੇ ਉਹ ਪੜ੍ਹਨ ਵਾਲੇ ਨੇ, ਬਹੁਤ ਕੁਝ ਸਿੱਖਿਆ ਜਾ ਸਕਦਾ ਉਹਨਾਂ ਤੋਂ। ਇੱਕ ਉਹਨਾਂ ਨੇ ਪ੍ਰਕਾਸ਼ਨਾ ਕਰਵਾਈ ਗੁਰਮਤਿ ਸੰਗੀਤ ਪੱਧਤੀ ਗ੍ਰੰਥ, ਇਹ ਵੀ ਬਹੁਤ ਕਾਬਲੇ ਜ਼ਿਕਰ। ਫਿਰ ਜਦੋਂ ਪਹਿਲਾ ਗੁਰਮਤਿ ਸੰਗੀਤ ਸੰਮੇਲਨ ਹੋਇਆ ਦੁੱਤੀ, ਉਹਦੇ ਵਿੱਚ ਰਾਗਾਂ ਦਾ ਸਰੂਪ ਨਿਰਧਾਰਤ ਕਰਨਾ ਸੀ ਕਿ ਰਾਗਾਂ ਦੀ ਜਿਹੜੀ ਡੈਫੀਨੇਸ਼ਨ ਕੀ ਹੈ, ਸਰੂਪ ਕੀ ਹੈ। ਉਹਦੇ ਲਈ ਰਾਗ ਨਿਰਣਾਇਕ ਕਮੇਟੀ ਬਣਾਈ ਗਈ, ਜਿਹਦੇ ਵਿੱਚ ਬੜੇ ਬੜੇ ਮਾਹਰ ਸ਼ਾਮਲ ਕੀਤੇ ਗਏ। ਉਹ ਸਾਰੇ ਬੀਬੀ ਜੀ ਦੀ ਸਲਾਹ ਨਾਲ ਕੀਤੇ ਗਏ ਔਰ ਹਰ ਸਾਲ ਉਹਨਾਂ ਨੇ ਵੀ ਫੈਸਲਾ ਕਰਵਾਇਆ ਕਿ ਇੱਕ ਰਾਗੀ ਨੂੰ, ਉੱਚ ਕੋਟੀ ਦੇ ਰਾਗੀ ਨੂੰ ਗੁਰਮਤਿ ਸੰਗੀਤ ਅਵਾਰਡ ਦੇ ਨਾਲ ਨਵਾਜ਼ਿਆ ਜਾਵੇਗਾ। ਹੁਣ ਤੱਕ ਕਾਫੀ ਜਥਿਆਂ ਨੂੰ ਅਵਾਰਡ ਪ੍ਰਾਪਤ ਹੋ ਚੁੱਕਾ ਹੈ। ਫਿਰ ਉਹਨਾਂ ਨੇ ਇੱਕ ਤਨਜ਼ੀਮ ਬਣਾਈ, ਸੁਖ ਸਾਗਰ ਚੈਰੀਟੇਬਲ ਟਰਸਟ। ਅਜਿਹੀ ਸ਼ਖਸੀਅਤ ਨੂੰ ਅਵਾਰਡ ਸਨਮਾਨ ਤਾਂ ਬਹੁਤ ਮਿਲਦੇ। ਭਾਸ਼ਾ ਵਿਭਾਗ ਵੱਲੋਂ, ਪੰਜਾਬ ਭਾਸ਼ਾ ਵਿਭਾਗ ਵੱਲੋਂ ਉਹਨਾਂ ਨੂੰ ਸੰਤ ਤੇਜਾ ਸਿੰਘ ਮਸਤੂਆਣਾ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਉਹਨਾਂ ਨੂੰ ਵਿਸ਼ੇਸ਼ ਅਵਾਰਡ ਦਿੱਤਾ ਗਿਆ। ਗੁਰੂ ਰਾਮਦਾਸ ਜੀ ਦੇ 400 ਸਾਲਾ ਪ੍ਰਕਾਸ਼ ਪੁਰਬ ਦੇ ਮੌਕੇ ਤੇ ਉਹਨਾਂ ਨੂੰ 51,000 ਰੁਪਏ ਦੀ ਰਾਸ਼ੀ, ਮੋਮੈਂਟੋ ਔਰ ਦੁਸ਼ਾਲਾ ਦੇ ਕੇ ਸਨਮਾਨਿਤ ਕੀਤਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ 300 ਸਾਲਾ ਸੰਪੂਰਨਤਾ ਸ਼ਤਾਬਦੀ ਦੇ ਮੌਕੇ ਤੇ ਉਹਨਾਂ ਨੂੰ ਗੋਲਡ ਮੈਡਲ। ਇਸ ਤੋਂ ਇਲਾਵਾ ਅਨੇਕ ਅਵਾਰਡ ਉਹਨਾਂ ਦੀ ਝੋਲੀ ਪਏ। ਅਵਾਰਡਾਂ ਦੇ ਉਹਨਾਂ ਨੇ ਵਿਸ਼ੇਸ਼ ਉੱਦਮ ਕਰਕੇ ਬਸੰਤ ਪੰਚਮੀ ਦੇ ਮੌਕੇ ਤੇ ਸ਼ੁਭ ਦਿਹਾੜੇ ਤੇ ਗੁਰਦੁਆਰਾ ਦੂਖ ਸਾਹਿਬ ਪਟਿਆਲਾ, ਗੁਰਦੁਆਰਾ ਦੂਖ ਸਾਹਿਬ ਪਟਿਆਲਾ ਜਿਹੜਾ, ਉੱਥੇ ਬਸੰਤ ਰਾਗ ਦੇ ਗਾਇਨ ਵਾਲਾ ਕੀਰਤਨ ਦਰਬਾਰ ਆਰੰਭ ਕਰਵਾਇਆ ਔਰ ਮੈਂ ਤੇ ਬੀਬੀ ਜੀ ਉਦਣ ਇਕੱਠੇ ਹੀ ਸੀ। ਇਹ ਗੱਲ ਹੈ 10 ਫਰਵਰੀ 2011 ਦੀ। ਉੱਥੇ ਅਨਾਉਂਸਮੈਂਟ ਕਰਕੇ ਮੈਂ ਆਇਆ। ਉੱਥੇ ਪ੍ਰਧਾਨ ਸਾਹਿਬ ਵੀ ਬੈਠੇ ਸਨ ਦਫ਼ਤਰ ਵਿੱਚ, ਮੱਕੜ ਸਾਹਿਬ ਤੇ ਬੀਬੀ ਜੀ ਵੀ ਬੈਠੇ ਸਨ। ਕੁਝ ਸਮਾਂ ਉਹਨਾਂ ਨੇ ਕੀਰਤਨ ਸਰਵਣ ਕੀਤਾ, ਪਰ ਤਕਦੀਰ ਨੂੰ ਕੁਝ ਹੋਰ ਮਨਜ਼ੂਰ ਸੀ। ਉਹ ਸਾਡਾ ਆਖਰੀ ਮੇਲ ਸੀ। ਉਹ ਕਹਿੰਦੇ ਮੇਰੀ ਤਬੀਅਤ ਕੁਝ ਢਿੱਲੀ ਹੈ, ਪਰ ਚੜ੍ਹਦੀ ਕਲਾ ਵਿੱਚ ਰਹੇ ਸੀ। ਫਿਰ ਉਹ ਚਲੇ ਗਏ, ਉਹਨਾਂ ਨੂੰ ਸਾਹ ਦੀ ਥੋੜ੍ਹੀ ਤਕਲੀਫ ਸੀ, ਫਿਰ ਉਹ ਲੁਧਿਆਣੇ ਚਲੇ ਗਏ ਔਰ ਦੂਸਰੇ ਦਿਨ ਇਹ ਬੜੀ ਦੁਖਦਾਈ ਖਬਰ ਮਿਲੀ ਕਿ ਅਜਿਹੀ ਮਹਾਨ ਬੇਜੋੜ ਪੰਥਕ ਸ਼ਖਸੀਅਤ ਹਮੇਸ਼ਾ ਲਈ ਸਦੀਵੀ ਵਿਛੋੜਾ ਦੇ ਗਈ ਹੈ। ਕੌਮ 'ਚ ਵੱਡਾ ਖਲਾ ਪੈਦਾ ਹੋ ਗਿਆ। ਉਹਨਾਂ ਦੀ ਅੰਤਿਮ ਅਰਦਾਸ ਦੇ ਮੌਕੇ 'ਤੇ ਪੰਥ ਦੀਆਂ ਸਾਰੀਆਂ ਹਸਤੀਆਂ, ਬਹੁਤ ਵੱਡੀਆਂ ਹਸਤੀਆਂ ਜਿਹੜੀਆਂ ਸੀ, ਨਾਮਚੀਨ ਸਾਰੀਆਂ ਸੰਪਰਦਾਵਾਂ, ਬਹੁਤ ਵਿਸ਼ਾਲ ਇਕੱਠ ਹੋਇਆ। ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ।
ਉਹਨਾਂ ਦੇ ਨਾਲ ਜਿਹੜੇ ਦੂਸਰੇ ਸਾਥੀ ਸੇਵਾ ਨਿਭਾਉਂਦੇ ਰਹੇ ਨੇ, ਭਾਈ ਜਸਵੀਰ ਸਿੰਘ ਜਵੱਦੀ ਕਲਾਂ, ਉਹਨਾਂ ਦਾ ਥੋੜ੍ਹਾ ਜਿਹਾ ਜ਼ਿਕਰ ਕਰ ਲਈਏ, ਕਿਉਂਕਿ ਉਮਰ ਤਾਂ ਉਹਨਾਂ ਦੀ ਹਾਲੇ ਛੋਟੀ ਹੈ, ਉਹ ਬਹੁਤ ਵਧੀਆ ਸੇਵਾ ਕਰ ਰਹੇ ਹੈ। ਉਹ ਉਦੋਂ ਤੋਂ ਹੀ ਨਾਲ ਜੁੜੇ ਹੋਏ ਹੈ। ਦੇਖੋ, ਜਿਹੜਾ ਧਰੂ ਭਗਤ ਵਾਂਗ ਉਦੋਂ ਤੋਂ ਉਹਨਾਂ ਨੂੰ ਲਗਨ ਲੱਗੀ ਹੋਈ ਹੈ। ਇਹਨਾਂ ਦਾ ਜਨਮ 11 ਨਵੰਬਰ 1967 ਨੂੰ ludhiana ਵਿੱਚ ਪਿਤਾ sardar ਰਣਜੀਤ ਸਿੰਘ ਤੇ ਮਾਤਾ ਗੁਰਚਰਨ ਕੌਰ ਦੀ ਸੁਲੱਖਣੀ ਕੁੱਖੋਂ ਹੋਇਆ। ਮਾਂ ਨੇ ਗੁਰਬਾਣੀ ਦੀਆਂ ਲੋਰੀਆਂ ਦੇ ਕੇ ਇਹਨਾਂ ਦਾ ਪਾਲਣ ਪੋਸ਼ਣ ਕੀਤਾ। ਫਿਰ ਸਕੂਲੀ ਪੜ੍ਹਾਈ ਮੁਕੰਮਲ ਕਰਨ ਤੋਂ ਬਾਅਦ ਇਹਨਾਂ ਨੂੰ ਸਾਥ ਮਿਲ ਗਿਆ ਇੱਕ ਮਹਾਨ ਸ਼ਖਸੀਅਤ ਬੀਬੀ ਜਸਬੀਰ ਕੌਰ ਜੀ ਖਾਲਸਾ ਲੁਧਿਆਣੇ ਵਾਲਿਆਂ ਦਾ। ਉਹਨਾਂ ਦੇ ਨਾਲ ਫਿਰ ਇਹਨਾਂ ਨੇ ਜਵੱਦੀ ਦਾ ਜੋ ਪਹਿਲਾ ਗੁਰਮਤਿ ਸੰਗੀਤ ਸੰਮੇਲਨ 1991 ਵਿੱਚ ਹੋਇਆ, ਅਦੁੱਤੀ ਗੁਰਮਤਿ ਸੰਗੀਤ ਸੰਮੇਲਨ, ਉਹਦੇ ਵਿੱਚ ਜੋ ਸੇਵਾ ਨਿਭਾਈ ਉਹ ਦਾਸ ਨੇ ਅੱਖੀਂ ਵੇਖੀ, ਕਿਉਂਕਿ ਮੈਂ ਚਾਰੇ ਦਿਨ ਉੱਥੇ ਸਟੇਜ ਸੰਚਾਲਕ ਸੀ। ਇਹ ਨਾਲ ਹੀ ਸੰਨ 1985 ਤੋਂ ਲੈ ਕੇ ਤੇ 2002 ਤੱਕ ਜਵੱਦੀ ਟਕਸਾਲ ਦੇ ਮੈਨੇਜਰ ਵਜੋਂ ਵੀ ਸ਼ਾਨਦਾਰ ਸੇਵਾਵਾਂ ਨਿਭਾਉਂਦੇ ਰਹੇ। ਤੇ ਬੀਬੀ ਜਸਬੀਰ ਕੌਰ ਜੀ ਦੇ 2011 ਵਿੱਚ ਅਕਾਲ ਚਲਾਣੇ ਤੋਂ ਬਾਅਦ ਇਹਨਾਂ ਦੀ ਫਿਰ ਪ੍ਰਤਿਭਾ ਨੂੰ ਪਛਾਣਦੇ ਹੋਏ ਡਾਕਟਰ ਗੁਰਨਾਮ ਸਿੰਘ ਇਹਨਾਂ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਲੈ ਗਏ, ਤੇ ਜਿੱਥੇ ਕਿ ਇਹ ਗੁਰਮਤਿ ਸੰਗੀਤ ਵਿਭਾਗ ਵਿੱਚ ਇਸ ਵੇਲੇ ਮੁਲਾਜ਼ਮਤ ਕਰ ਰਹੇ ਨੇ ਔਰ ਆਪਣੀਆਂ ਸ਼ਾਨਦਾਰ ਸੇਵਾਵਾਂ ਦੇ ਕੇ ਆਪਣੇ ਮਿਸ਼ਨ ਨੂੰ ਪੂਰਾ ਕਰਨ ਵੱਲ ਅੱਗੇ ਵਧ ਰਹੇ ਨੇ। ਅਰਦਾਸ ਕਰਦੇ ਹਾਂ ਕਿ ਸਤਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਔਰ ਜਸਬੀਰ ਸਿੰਘ ਨੌਜਵਾਨ ਜਵੱਦੀ ਕਲਾਂ ਜਿਹਨਾਂ ਦੇ ਨਾਲ ਜੁੜਦਾ ਹੈ, ਉਹ ਪੂਰੀ ਦ੍ਰਿੜਤਾ ਨਾਲ ਗੁਰਮਤਿ ਸੰਗੀਤ ਦੇ ਖੇਤਰ ਵਿੱਚ ਨਵੀਆਂ ਪੈੜਾਂ ਪਾਉਣ ਦੇ ਸਮਰੱਥ ਹੋ ਸਕਣ। ਅਜਿਹੀ ਸਾਨੂੰ ਆਸ ਹੈ ਤੇ ਸਾਡੀ ਅਰਦਾਸ ਵੀ ਹੈ। 1986 ਤੋਂ ਲੈ ਕੇ 2002 ਤੱਕ ਜਵੱਦੀ ਟਕਸਾਲ ਦੇ ਮੈਨੇਜਰ ਵਜੋਂ ਸ਼ਾਨਦਾਰ ਸੇਵਾਵਾਂ ਨਿਭਾਈਆਂ ਔਰ ਬਿਲਕੁਲ ਇਮਾਨਦਾਰੀ ਨਾਲ ਕੰਮ ਕੀਤਾ। ਉਸ ਤੋਂ ਬਾਅਦ ਬੀਬੀ ਜੀ ਦੇ ਦੇਹਾਂਤ ਤੋਂ ਬਾਅਦ ਇਹ ਫਿਰ ਥੋੜ੍ਹਾ ਜਿਹਾ ਉਪਰਾਮ ਰਹਿਣ ਲੱਗ ਪਏ। ਫਿਰ ਇਹਨਾਂ ਨੂੰ ਡਾਕਟਰ ਗੁਰਨਾਮ ਸਿੰਘ ਜੀ ਦੀ ਪਾਰਖੂ ਅੱਖ ਨੇ ਪਛਾਣਿਆ ਔਰ ਇਹਨਾਂ ਨੂੰ ਫਿਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਆਪਣੇ ਨਾਲ ਲੈ ਗਏ, ਜਿੱਥੇ ਕਿ ਗੁਰਮਤਿ ਸੰਗੀਤ ਵਿਭਾਗ ਵਿੱਚ ਇਸ ਵੇਲੇ ਇਹ ਕੰਮ ਕਰ ਰਹੇ ਨੇ। ਡਾਕਟਰ ਗੁਰਨਾਮ ਸਿੰਘ ਦੇ ਸੇਵਾਮੁਕਤ ਹੋਣ ਤੋਂ ਬਾਅਦ ਔਰ ਅਮਰੀਕਾ ਜਾ ਵਸਣ ਤੋਂ ਬਾਅਦ ਸਿੱਖ ਕੌਮ ਦੇ ਬੜੇ ਵਿਦਵਾਨ ਕੀਰਤਨੀਏ ਔਰ ਪ੍ਰਸਿੱਧ ਕਲਾਸੀਕਲ ਮਾਹਿਰ ਡਾਕਟਰ ਅਲੰਕਾਰ ਸਿੰਘ ਨੇ ਇਹਨਾਂ ਦੀ ਪ੍ਰਤਿਭਾ ਨੂੰ ਪਛਾਣਿਆ। ਇਸ ਵੇਲੇ ਇਹ ਉਹਨਾਂ ਦੇ ਨਾਲ ਉਹਨਾਂ ਦੇ ਅਸਿਸਟੈਂਟ ਵਜੋਂ ਐਸੋਸੀਏਟ ਵਜੋਂ ਕੰਮ ਕਰ ਰਹੇ ਨੇ। ਸਤਿਗੁਰੂ ਕਿਰਪਾ ਕਰੇ, ਜਸਬੀਰ ਸਿੰਘ ਜਵੱਦੀ ਕਲਾਂ ਵਾਲਿਆਂ ਨੂੰ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ, ਤਾਂ ਕਿ ਉਹ ਬੀਬੀ ਜੀ ਦੇ ਪਾਏ ਪੂਰਨਿਆਂ 'ਤੇ ਚੱਲਦੇ ਹੋਏ ਗੁਰਮਤਿ ਸੰਗੀਤ ਦੀ ਸੇਵਾ ਲਈ ਹਮੇਸ਼ਾ ਤਤਪਰ ਰਹਿਣ ਅਤੇ ਉਹਨਾਂ ਤੋਂ ਜੋ ਸਿੱਖਿਆ ਉਹਨੂੰ ਕਿਰਿਆਤਮਕ ਰੂਪ ਦੇਣ ਲਈ, ਅਮਲੀ ਰੂਪ ਦੇਣ ਲਈ ਹਮੇਸ਼ਾ ਹੀ ਚੜ੍ਹਦੀ ਕਲਾ ਨਾਲ ਤਤਪਰ ਰਹਿਣ। ਐਸੀ ਕਾਮਨਾ ਕਰਦੇ ਹੋਏ ਅਸੀਂ ਇਸ ਐਪੀਸੋਡ ਨੂੰ ਇੱਥੇ ਹੀ ਸਮਾਪਤ ਕਰਨ ਦੀ ਆਗਿਆ ਚਾਹੁੰਦੇ ਹਾਂ। ਆਗਿਆ ਦਿਓ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ।